ਸਾਬਤ ਸੂਰਤ ਦਾੜਾ ਪ੍ਰਕਾਸ਼ ਕਰਕੇ ਡਿਊਟੀ ਕਰ ਰਹੇ ਹੋ।
ਜੀ ਗੁਰੂ ਨਾਨਕ ਸਾਹਿਬ ਜੀ ਦਾ ਕਥਨ ਆ ਜੀ ਕਿ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਉਹਦੀਆਂ ਰਹਿਮਤਾਂ ਹੀ ਆ ਜੀ। ਕੋਈ ਐਡਾ ਜੇ ਜੀਵਨ ਦਾ ਐਡਾ ਉੱਚਾ ਨਹੀਂ ਜਿੰਨਾ ਮਹਾਰਾਜ ਮਾਣ ਦੇ ਰਿਹਾ।
ਹਰ ਟਾਈਮ ਭਾਜੀ ਦਾੜਾ ਇਹ ਜਿਹੜਾ ਖੁੱਲਾ ਰੱਖਦੇ ਹੋ, ਇਦਾਂ ਪ੍ਰਕਾਸ਼ ਰੱਖਦੇ ਹੋ ਜਾਂ ਕਈ ਵਾਰ ਬੰਨ ਕੇ ਰੱਖ ਲੈਂਦੇ ਨੇ, ਕਿੱਦਾਂ ਰੱਖਦੇ ਹੋ?
ਨਹੀਂ, ਅਜੇ ਤੱਕ ਤਾਂ ਕਿਰਪਾ ਹੀ ਮਹਾਰਾਜ ਦੀ, ਇਦਾਂ ਹੀ ਪ੍ਰਕਾਸ਼ ਹੀ ਰਹਿੰਦਾ ਜੀ। ਆਪਾਂ ਦੁਨਿਆਵੀ ਫੌਜਾਂ ਫੋਰਸਾਂ 'ਚ ਭਰਤੀ ਹੁੰਨੇ ਆ, ਕੋਈ ਆਪਣੇ 'ਚ ਯੋਗਤਾ ਵੇਖਦੇ ਕਿੰਨਾ ਪੜ੍ਹਿਆ ਕਿੰਨਾ ਕੱਦ ਆ। ਇਹ ਖਾਲਸਾ ਅਕਾਲ ਪੁਰਖ ਦੀ ਫੌਜ ਆ ਜੀ, ਤੇ ਇਹਦੇ 'ਚ ਜੇ ਭਰਤੀ ਹੋਣਾ ਕੋਈ ਬੰਦੇ 'ਚ ਕੋਈ ਯੋਗਤਾ ਵੀ ਚਾਹੀਦੀ ਆ। ਜਿਨ੍ਹਾਂ ਨੇ ਸਿਰ ਦੇ ਕੇ ਇਹ ਦਾਤ ਲਈ ਕਿ ਆਪਣਾ ਸਮਰਪਣ ਉਹਨਾਂ ਜੋ ਰਹਿਤ ਜੇ ਉਨੀ ਪਕਿਆਈ ਆ, ਫੇਰ ਮਹਾਰਾਜ ਕਿਰਪਾ ਕਰਨ। ਅਰਦਾਸ ਦਾ ਇਹੋ ਕਰਦੇ ਸਾਨੂੰ ਅੰਮ੍ਰਿਤ ਦੀ ਦਾਤ ਮਿਲੇ, ਇਹਨੇ ਯੋਗ ਸਾਨੂੰ ਬਣਾ ਦੇ। ਜਿੱਥੇ ਕਿਤੇ ਜਾਈਏ ਬਹੁਤ ਸੰਗਤ ਮੈਨੂੰ ਜਾਣਦੀ, ਭਾਵੇਂ ਮੈਂ ਨਹੀਂ ਜਾਣਦਾ ਕਈਆਂ ਨੂੰ, ਪਰ ਮੇਰੇ ਸਰੂਪ ਕਰਕੇ ਮੈਨੂੰ ਸਾਰੇ ਜਾਣਦੇ। ਕਈ ਵਾਰ ਕਿਸੇ ਸ਼ਹਿਰ 'ਚ ਵੀ ਚਲੇ ਜਾਈਏ, ਕਿਤੇ ਨਾ ਕਿਤੇ ਕੋਈ ਪ੍ਰੇਮੀ ਜਾਂ ਸੱਜਣ ਮਿਲ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ sri fatehgarh sahib ਦੀ ਧਰਤੀ ਤੇ ਮੌਜੂਦ ਹਾਂ। ਸ਼ਹੀਦੀ ਸਮਾਗਮ ਨੇ ਜਿਹੜੇ ਚੱਲ ਰਹੇ ਨੇ। ਸੋ ਇੱਥੇ ਇੱਕ punjab police ਦੇ ਮੁਲਾਜ਼ਮ ਹਰਪ੍ਰੀਤ singh ਖਿੱਚ ਦਾ ਕੇਂਦਰ ਬਣੇ ਨੇ, ਦਾੜਾ ਪ੍ਰਕਾਸ਼ ਕਰਕੇ ਡਿਊਟੀ ਕਰ ਰਹੇ ਨੇ। ਸ਼ੇਰਾਂ ਵਰਗੀ ਜਿਹੜੀ ਲੁੱਕ ਹੈ ਉਹ ਪੈ ਰਹੀ ਹੈ ਤੇ ਲੋਕ ਸੈਲਫੀਆਂ ਕਰਾ ਰਹੇ ਨੇ। ਨਾਲ ਗੱਲ ਕਰਦੇ ਹਾਂ। ਹਾਂਜੀ ਭਾਜੀ, ਵਾਹਿਗੁਰੂ ਜੀ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਸਾਬਤ ਸੂਰਤ ਦਾੜਾ ਪ੍ਰਕਾਸ਼ ਕਰਕੇ ਡਿਊਟੀ ਕਰ ਰਹੇ ਹੋ, ਲੋਕ ਸੈਲਫੀਆਂ ਕਰਾ ਰਹੇ ਨੇ ਨਾਲ, ਕਿੱਦਾਂ ਮਹਿਸੂਸ ਹੋ ਰਿਹਾ ਹੈ?
ਜੀ ਗੁਰੂ ਨਾਨਕ ਸਾਹਿਬ ਜੀ ਦਾ ਕਥਨ ਆ ਜੀ ਕਿ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਉਹਦੀਆਂ ਰਹਿਮਤਾਂ ਹੀ ਆ ਜੀ। ਕੋਈ ਐਡਾ ਜੇ ਜੀਵਨ ਦਾ ਐਡਾ ਉੱਚਾ ਨਹੀਂ ਜਿੰਨਾ ਮਹਾਰਾਜ ਮਾਣ ਦੇ ਰਿਹਾ, ਤੇ ਉਹਨਾਂ ਦੀ ਕਿਰਪਾ ਜੀ, ਉਹਨਾਂ ਦੀ ਵਡਿਆਈ ਆ ਜੀ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਹਰ ਟਾਈਮ ਭਾਜੀ ਦਾੜਾ ਇਹ ਜਿਹੜਾ ਖੁੱਲਾ ਰੱਖਦੇ ਹੋ, ਇਦਾਂ ਪ੍ਰਕਾਸ਼ ਰੱਖਦੇ ਹੋ ਜਾਂ ਕਈ ਵਾਰ ਬੰਨ ਕੇ ਰੱਖ ਲੈਂਦੇ ਨੇ, ਕਿੱਦਾਂ ਰੱਖਦੇ ਹੋ?
ਨਹੀਂ, ਅਜੇ ਤੱਕ ਤਾਂ ਕਿਰਪਾ ਹੀ ਮਹਾਰਾਜ ਦੀ, ਇਦਾਂ ਹੀ ਪ੍ਰਕਾਸ਼ ਹੀ ਰਹਿੰਦਾ ਜੀ। ਜੀ
ਤੇ ਡਿਊਟੀ ਫਤਿਹਗੜ੍ਹ ਸਾਹਿਬ 'ਚ ਹੈ ਜਾਂ ਬਾਹਰ ਕਿਤੇ?
ਨਹੀਂ ਜੀ, ਸ਼੍ਰੀ ਤਰਨਤਾਰਨ ਸਾਹਿਬ ਆ ਜੀ ਡਿਊਟੀ ਮੇਰੀ। ਹਾਂਜੀ, ਉੱਥੇ ਡਿਊਟੀ ਨਿਭਾ ਰਿਹਾ ਜੀ। ਇੱਥੇ ਸੇਵਾ ਲੱਗੀ ਸਾਡੀ ਅਠਾਈ ਤਰੀਕ ਤੱਕ ਤੇ ਮਹਾਰਾਜ ਦੇ ਕੋਈ ਕਿਰਪਾ ਹੀ ਆ ਜੀ ਜਿਹੜੀ ਇੱਥੇ ਸਾਡੀ ਸੇਵਾ ਲੱਗੀ। ਉੱਦਾਂ ਕੀ ਤਾਂ ਸਾਡੇ ਕਰਮਾਂ 'ਚ ਇੱਥੇ ਨਾ ਹੀ ਆਉਂਦੇ ਡਿਊਟੀ ਕਰਨ, ਤੇ ਹੁਣ ਡਿਊਟੀ ਸਾਡੀ ਇੱਥੇ ਲੱਗੀ, ਸਾਨੂੰ ਬਹੁਤ ਆਨੰਦ 'ਚ ਆ ਜੀ। ਲੋਕਾਂ ਦਾ ਬਹੁਤ, ਸੰਗਤ ਦਾ ਬਹੁਤ।
ਕੀ ਕਹਿੰਦੀਆਂ ਨੇ ਸੰਗਤਾਂ ਜਦੋਂ ਆਉਂਦੀਆਂ ਨੇ?
ਬਸ ਜੀ ਉਹ ਕਹਿੰਦੇ ਉਹ ਬਹੁਤ ਮਾਣ ਦੇ ਰਿਹਾ ਜੀ, ਬਹੁਤ ਸਤਿਕਾਰ ਦੇ ਰਹੇ ਆ, ਤੇ ਅਸੀਂ ਸ਼ੁਕਰਾਨਾ ਹੀ ਕਰ ਰਹੇ ਹਾਂ ਜੀ ਮਾਲਕ ਦਾ ਜੀ, ਜੋ ਇੰਨਾ ਮਾਣ ਸਤਿਕਾਰ ਦਵਾ ਰਹੇ ਆ ਕਿ ਇਹ ਵੀ ਜੋ ਮਹਾਰਾਜ ਨੇ ਜੋ ਸੇਵਾ ਲਾਈ ਆ, ਉਹਨਾਂ ਅੱਗੇ ਕਿਰਪਾ ਕਰਕੇ ਉੱਤੇ ਖਰੇ ਉਤਰੀਏ, ਨਿਭਾਈਏ ਉਹਨੂੰ। ਹਾਂਜੀ।
ਜਦੋਂ ਤੋਂ ਭਾਜੀ ਤੁਸੀਂ ਸ਼ੁਰੂ ਤੋਂ ਹੀ ਇਦਾਂ ਦਾੜਾ ਪ੍ਰਕਾਸ਼ ਸੀਗਾ ਜਾਂ ਤੁਸੀਂ ਬਾਅਦ ਵਿੱਚ ਇਹ ਦਾੜਾ ਪ੍ਰਕਾਸ਼ ਕੀਤਾ ਹੈ, singh ਵੀ ਸਜੇ ਹੋ?
ਇਹ ਨਹੀਂ ਜੀ, singh ਅਜੇ ਨਹੀਂ ਸੱਜਿਆ ਜੀ। ਉੱਦਾਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਦਾੜਾ ਸਾਹਿਬ ਰੱਖ ਲਿਆ ਸੀ। ਚਲੋ ਅੰਮ੍ਰਿਤ ਵੀ ਚਲੋ ਇੱਕ ਦਾਤ ਆ ਜੀ, ਅਰਦਾਸ ਕਰਦੇ ਆ ਜੀ ਜ਼ਰੂਰ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੇ। ਬਾਕੀ ਜੋ ਆਪਣਾ ਇੱਕ ਮੇਰੇ ਮਨ ਦੀ ਆਪਣੀ ਜੋ ਤੁਹਾਨੂੰ ਮੈਂ ਦੱਸਦਾ ਜੀ ਕਿ ਆਪਾਂ ਦੁਨਿਆਵੀ ਫੌਜਾਂ ਫੋਰਸਾਂ 'ਚ ਭਰਤੀ ਹੁੰਦੇ ਆ, ਕੋਈ ਆਪਣੇ 'ਚ ਯੋਗਤਾ ਵੇਖਦੇ ਕਿੰਨਾ ਪੜ੍ਹਿਆ ਕਿੰਨਾ ਕੱਦ ਆ। ਇਹ ਖਾਲਸਾ ਅਕਾਲ ਪੁਰਖ ਦੀ ਫੌਜ ਆ ਜੀ, ਤੇ ਇਹਦੇ 'ਚ ਜੇ ਭਰਤੀ ਹੋਣਾ ਕੋਈ ਬੰਦੇ 'ਚ ਕੋਈ ਯੋਗਤਾ ਵੀ ਚਾਹੀਦੀ ਆ। ਜਿਨ੍ਹਾਂ ਨੇ ਸਿਰ ਦੇ ਕੇ ਇਹ ਦਾਤ ਲਈ ਕਿ ਆਪਣਾ ਸਮਰਪਣ ਉਹਨਾਂ ਜੋ ਰਹਿਤ ਜੇ ਉਨੀ ਪਕਿਆਈ ਆ, ਫੇਰ ਮਹਾਰਾਜ ਕਿਰਪਾ ਕਰਨ। ਅਰਦਾਸ ਦਾ ਇਹੋ ਕਰਦੇ ਸਾਨੂੰ ਅੰਮ੍ਰਿਤ ਦੀ ਦਾਤ ਮਿਲੇ, ਇਹਨੇ ਯੋਗ ਸਾਨੂੰ ਬਣਾ ਦੇ। ਤੇ ਜੋ ਸੰਗਤ ਦਾ ਵੀ ਜੋ ਪਿਆਰ ਆ, ਜੋ ਸ਼ਰਧਾ ਵਾ, ਸ਼ਾਇਦ ਮਹਾਰਾਜ ਸਾਡੀ ਵੇਦਨਾ ਨੂੰ ਮੰਨਣ, ਜਿੰਨਾ ਉਹ ਪਿਆਰ ਦੇ ਰਿਹਾ ਆ ਉਨੀ ਖੁਸ਼ੀ ਆ ਜੀ, ਤੇ ਜ਼ਰੂਰ ਛਕਾਂਗੇ ਜੀ।
ਕੀ ਕੀ ਮਹਿਸੂਸ ਹੋ ਰਿਹਾ ਜੀ ਜਦੋਂ ਸੰਗਤਾਂ ਆਉਂਦੀਆਂ ਨੇ, ਨਾਲ ਫੋਟੋਆਂ ਕਰਾ ਰਹੇ ਨੇ, ਕੀ ਮਹਿਸੂਸ ਕੀ ਹੋ ਰਿਹਾ?
ਇਹ ਮਹਿਸੂਸ ਬਹੁਤ ਵਧੀਆ ਹੋ ਰਿਹਾ ਜੀ। ਇੱਕ ਤਰ੍ਹਾਂ ਜਿੱਦਾਂ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਵੀ ਹੈ ਇੱਕ ਜੀ, ਮੈਂ ਜਿੰਨੀ ਉਹ ਭਾਵਨਾ ਨਾਲ ਮਿਲਦੇ ਆ, ਆਖੀਦਾ ਕਿ ਇਹ ਸਾਡੇ ਵੱਡ ਵਡੇਰਿਆਂ ਦੇ ਕਰਨੀ ਨਾਮੇ ਹੀ ਆ ਜੀ, ਜਿਨ੍ਹਾਂ ਦੇ ਬਦੌਲਤ ਉਹ ਆਪਾਂ ਨੂੰ ਇਸ ਰੂਪ 'ਚ ਵੇਖਦੇ ਆ ਤੇ ਆਪਣੇ ਤੋਂ ਉਹ ਆਸਪੈਕਟ ਕਰਦੇ ਆ ਜੀ। ਇਹ ਜੋ ਖਾਲਸਾ ਜਿਹੜਾ ਖਾਲਸੇ ਦਾ ਰੂਪ ਆ ਤੇ ਇਹਨਾਂ ਦੇ ਕਿਰਦਾਰ ਜਿੱਡੇ ਇਕਲਾਖ ਉੱਚੇ ਸੀ ਕਿ ਅਸੀਂ ਵੀ ਉਹ ਚੀਜ਼ 'ਤੇ ਪਹਿਰਾ ਦੇ ਸਕੀਏ, ਤੇ ਉਹ ਅੰਦਰੋਂ ਇੱਕ ਦ੍ਰਿੜਤਾ ਵੀ ਆਉਂਦੀ ਆ ਜੀ ਇਹਨਾਂ ਮਾਣ ਵੇਖ ਕੇ ਕਿ ਨਹੀਂ ਕਿ ਮ- ਆਪਾਂ ਵੀ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਹੀ ਚੱਲਣਾ ਜੀ।
ਜਿਹੜੇ ਸਾਡੇ ਨੌਜਵਾਨ ਨੇ, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਾਂ ਜਿਹੜੇ ਅੱਜ ਦੇ ਸਾਡੇ ਨੌਜਵਾਨ ਨੇ, ਉਹਨਾਂ ਨੂੰ ਕੀ ਮੈਸੇਜ ਦੇਵੇਂਗੇ, ਕਿਉਂਕਿ ਕਿਤੇ ਨਾ ਕਿਤੇ ਉਹ ਕੁਰਾਹੇ ਪੈ ਚੁੱਕੇ ਨੇ?
ਇਹ ਜਿੱਦਾਂ ਗੁਰਬਾਣੀ 'ਚ ਇਹ ਕਥਨ ਆ ਜੀ ਕਿ ਕਰਮੋਂ ਹੀ ਆਪੋ ਆਪਣੀ ਕੇ ਨੇੜੇ ਕੇ ਦੂਰ। ਚਲੋ ਸਾਡਾ ਤਾਂ ਜੀਵਨ ਐਡਾ ਉੱਚਾ ਨਹੀਂ ਜੀ ਸਿੱਖਿਆ ਦੇ ਸਕੀਏ, ਇਹਨਾਂ ਦੇ ਦਰਾਂ 'ਤੇ ਆਏ ਇਹਨਾਂ ਦਾ ਜੀਵਨ ਹੀ ਵੇਖੀਏ ਆਪਾਂ, ਕਿਉਂਕਿ ਆਪਣੇ ਕਮਜ਼ੋਰ ਡਾਵਾਂਡੋਲ ਮਨਾਂ 'ਚ ਆਉਂਦੇ ਆ ਖਿਆਲ, ਕੋਈ ਆਪਾਂ ਨੂੰ ਚੀਜ਼ਾਂ ਤੋਂ ਰੋਕਦੇ, ਆਪਾਂ ਪਦਾਰਥਵਾਦੀ ਸੋਚਾਂ ਬਾਰੇ ਸੋਚਦੇ ਹਾਂ, ਪਰ ਜਦੋਂ ਕਿਤੇ ਇਹੋ ਜਿਹਾ ਮਨ 'ਚ ਡੋਲਦਾ ਜਾਂ ਕੋਈ ਡਰ ਭੈ ਆਵੇ ਤਾਂ ਇਹਨਾਂ ਸ਼ਹੀਦਾਂ ਨੂੰ ਚੇਤੇ ਕਰ ਲੈਣਾ ਚਾਹੀਦਾ, ਇੱਕ ਆਪਣੇ 'ਚ ਹੌਸਲਾ ਆਉਂਦਾ ਜੀ। ਤੇ ਬਾਕੀ ਜਿੱਦਾਂ ਆਪਾਂ ਵੇਖਦੇ ਹੀ ਆ ਜੀ, ਕਹਿੰਦੇ ਜ਼ਾਲਮ ਮਰ ਜਾਂਦਾ ਉਹਦਾ ਰਾਜ ਮੁੱਕ ਜਾਂਦਾ, ਤੇ ਸ਼ਹੀਦ ਜਦੋਂ ਮਰਦਾ ਉਹਦਾ ਰਾਜ ਆਰੰਭ ਹੁੰਦਾ। ਤੇ ਇਹਨਾਂ ਦਾ ਜੀਵਨ ਵੇਖ ਲਓ, ਇਹਦੇ ਚੋਂ ਸਿੱਖ ਰਾਜ ਨਿਕਲਿਆ, ਜਿਹੜੇ ਮਾਵਾਂ ਨੇ ਗਲਾਂ 'ਚ ਟੋਟਿਆਂ ਦੇ ਬੱਚਿਆਂ ਦੇ ਹਾਰ ਪਵਾਏ, ਇਹਨਾਂ ਦੁੱਖ ਤਕਲੀਫਾਂ ਸਹਿ ਕੇ ਧਰਮ ਦਾ ਰਾਜ ਪੈਦਾ ਹੋਇਆ। ਤੇ ਦੁਨੀਆ ਭਾਵੇਂ ਚਾਲੀ ਸਾਲ ਸੀ ਪਰ ਉਹ ਦੁਨੀਆ 'ਚ ਅੱਜ ਵੀ ਉਹਨੂੰ ਨੰਬਰ ਇੱਕ ਮੰਨਿਆ ਜਾਂਦਾ ਜੀ। ਤੇ ਉਹ ਆਪਣੇ ਇਖਲਾਕ ਆਪਣੇ ਕਿਰਦਾਰਾਂ ਕਰਕੇ ਹੀ ਸਾਰੇ ਉਹਨੂੰ ਮਤਲਬ ਸਤਿਕਾਰ ਕਰਦੇ ਆ ਜੀ।
ਅ, ਇੱਥੇ ਤਾਂ ਦੇਖ ਰਹੇ ਹਾਂ ਅਸੀਂ, ਲੋਕ ਆਉਂਦੇ ਨੇ, ਸੈਲਫੀਆਂ ਕਰਾਉਂਦੇ ਨੇ, ਤੁਹਾਡੇ ਨਾਲ ਫੋਟੋਆਂ ਕਰਾਉਂਦੇ ਨੇ। ਜਦੋਂ ਹੋਰ ਕਿਤੇ ਡਿਊਟੀ ਹੁੰਦੀ ਆ ਤਰਨ ਤਾਰਨ ਏਰੀਏ 'ਚ, ਉੱਥੇ ਲੋਕਾਂ ਦਾ ਕੀ ਰੁਝਾਨ ਹੁੰਦਾ ਜੀ? ਉੱਥੇ ਵੀ ਇਦਾਂ ਹੀ ਹੁੰਦਾ ਹੈ?
ਉੱਥੇ ਵੀ ਚਲੋ ਤਰਨਤਾਰਨ ਵੱਲੋਂ ਵੀ ਬਹੁਤ ਪਿਆਰ ਮਿਲਿਆ ਜੀ। ਹੁਣ ਜਿੱਦਾਂ ਲਗਭਗ ਜਿੱਥੇ ਕਿਤੇ ਜਾਈਏ ਬਹੁਤ ਸੰਗਤ ਮੈਨੂੰ ਜਾਣਦੀ, ਭਾਵੇਂ ਮੈਂ ਨਹੀਂ ਜਾਣਦਾ ਕਈਆਂ ਨੂੰ, ਪਰ ਮੇਰੇ ਸਰੂਪ ਕਰਕੇ ਮੈਨੂੰ ਸਾਰੇ ਜਾਣਦੇ। ਕਈ ਵਾਰ ਕਿਸੇ ਸ਼ਹਿਰ 'ਚ ਵੀ ਚਲੇ ਜਾਈਏ, ਕਿਤੇ ਨਾ ਕਿਤੇ ਕੋਈ ਪ੍ਰੇਮੀ ਜਾਂ ਸੱਜਣ ਮਿਲ ਜਾਂਦਾ ਜੀ, ਤੇ ਬੜੀ ਮਨ ਨੂੰ ਸਕੂਨ ਅਤੇ ਖੁਸ਼ੀ ਹੁੰਦੀ ਆ ਜੀ ਕਿ ਮਹਾਰਾਜ ਨੇ ਹੋਇਆ ਸਰੂਪ ਦਿੱਤਾ, ਇੰਨੀ ਚਲੋ ਹਰ ਥਾਂ ਤੇ ਸੋਭਾ ਕਰਵਾਈ ਆ ਜੀ, ਤੇ ਉਹਦਾ ਸ਼ੁਕਰਾਨੇ 'ਚ ਰਹੀਦਾ ਜੀ।
ਜੀ ਜੀ, ਧੰਨਵਾਦ ਜੀ।
ਓਕੇ ਜੀ, ਧੰਨਵਾਦ।
ਹਾਂਜੀ, ਇਹ ਸਨ ਹਰਪ੍ਰੀਤ singh ਜਿਨ੍ਹਾਂ ਦਾ ਸਰੂਪ ਦੇਖ ਕੇ ਲੋਕ ਨਾਲ ਸੈਲਫੀਆਂ ਕਰਾ ਰਹੇ ਨੇ, ਫੋਟੋਆਂ ਕਰਾ ਰਹੇ ਨੇ। ਸੋ ਉਹਨਾਂ ਦਾ ਕਹਿਣਾ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਹੋਈ ਆ ਜਿਨ੍ਹਾਂ ਨੇ ਇੰਨੀ ਸ਼ੋਭਾ ਬਖਸ਼ੀ ਆ। ਸੋ ਅਜਿਹੀਆਂ ਸ਼ਖਸੀਅਤਾਂ ਨਾਲ ਅਸੀਂ ਤੁਹਾਨੂੰ ਮਿਲਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।